ਸਤਿ ਸ਼੍ਰੀ ਅਕਾਲ ਜੀ। ਹੋਰ ਬਿੰਦਰ ਸਾਹਿਬ ਮੈਂਬਰ ਜੀ, ਹੋਰ ਠੀਕ ਠਾਕ ਹੋ?
ਠੀਕ ਠਾਕ, ਵਧੀਆ ਜੀ, ਵਧੀਆ ਜੀ, ਵਧੀਆ ਜੀ।
ਹੋਰ ਹੋਰ ਅਸੀਂ ਤੁਹਾਡੇ ਕੋਲ ਆਏ ਸੀਗੇ ਜੀ ਇਸ ਇਤਿਹਾਸ ਦੇ ਬਾਰੇ ਕਿ ਇੱਥੋਂ ਦਾ ਜਗ੍ਹਾ ਦਾ, ਮਾਤਾ ਦੀ ਜਗ੍ਹਾ ਸੁਣੀ ਹੈ, ਡੇਰਾ ਸੁਣਿਆ, ਕਿ ਇੱਥੋਂ ਦਾ ਕੀ ਇਤਿਹਾਸ ਹੈ?
ਇਹਦਾ ਇਤਿਹਾਸ ਹੈ ਜੀ ਵੀ ਇਹ ਆਪਣੇ Teona ਪਿੰਡ ਦਾ ਕੋਈ ਨਾ ਬਜ਼ੁਰਗ ਹਰਿਦੁਆਰ ਗਿਆ ਸੀ ਨਹਾਉਣ, ਉੱਥੋਂ ਇਹ ਬੋਹੜ ਦਾ ਦਰਖਤ ਲੈ ਕੇ ਆਇਆ,
ਬੋਹੜ ਦਾ ਇੱਕ ਦਰਖਤ।
ਇੱਕ ਦਰਖਤ ਇਹ ਸਿਰ ਤੇ ਲਿਆ ਸੀ ਉੱਥੋਂ। ਦੇ ਉਹਨਾਂ ਵੇਲਿਆਂ 'ਚ, ਉਹਨਾਂ ਜ਼ਮਾਨਿਆਂ 'ਚ ਕੋਈ ਗੱਡੀ ਟ੍ਰੇਨ ਦਾ ਹੈ ਨਹੀਂ ਸੀਗਾ ਤੇ ਤੁਰ ਕੇ ਗਿਆ ਸੀ ਤੇ ਤੁਰ ਕੇ ਆਇਆ ਹਰਿਦੁਆਰ।
ਇਹ ਜੇ ਤੁਹਾਨੂੰ ਪਤਾ ਹੋਵੇ ਵੀ ਕਿੰਨੇ ਸਮੇਂ ਦੀ ਗੱਲ ਹੋਊ?
ਇਹ ਸਮੇਂ ਦੀ ਮੈਂ ਤਾਂ ਪੁਰਾਣੇ, ਵੇਖੋ ਮੇਰੀ ਉਮਰ ਵੀ ਛੋਟੀ ਹੈ, ਮੈਂ ਤਾਂ ਪੁਰਾਣੇ ਬਜ਼ੁਰਗਾਂ ਤੋਂ ਸੁਣਿਆ ਵੀ ਜਿੰਨਾ ਕੁ ਮੇਰੀ ਨੌਲੇਜ ਹੈ, ਜੇ ਆਪਾਂ ਇੱਕ ਸੌ ਸਾਲ ਦੇ ਬੰਦੇ ਦੀ ਗੱਲ ਸੁਣ ਲਈਏ ਤਾਂ ਆਪਾਂ ਨੂੰ ਪਿਛਲਾ ਪਿਛਲੇ ਸੌ ਸਾਲ ਦਾ ਵੀ ਇਤਿਹਾਸ ਦਾ ਪਤਾ ਲੱਗ ਜਾਂਦਾ। ਮੈਂ ਮੇਰੇ ਦਾਦਾ ਸੀਗਾ ਸਤਾਨਵੇਂ ਅਠਾਨਵੇਂ ਸਾਲਾਂ ਦਾ, ਉਹਨਾਂ ਤੋਂ ਗੱਲਾਂ ਸੁਣੀਆਂ, ਜਾਂ ਆਪਣੇ ਪਿੰਡ 'ਚ ਹੋਰ ਵੀ ਬਜ਼ੁਰਗ ਸੌ ਸੌ ਸਾਲ ਦੇ ਹੋ ਕੇ ਮਰੇ ਆ। ਜਿਵੇਂ ਇੱਥੇ ਇੱਕ ਸਾਡੇ ਕਾਕਾ ਸਿੰਘ ਸਪੈਲਾ, ਉਹਦੀ ਮਾਤਾ ਇੱਕ ਸੌ ਤਿੰਨ ਸਾਲਾਂ ਦੀ ਹੋ ਕੇ ਗੁਜ਼ਰੀ ਆ, ਉਹ ਤੋਂ ਮੈਂ ਗੱਲਾਂ ਸੁਣੀਆਂ ਬਹੁਤ। ਤੇ ਇੱਥੇ ਆਪਣੇ ਸੰਤ ਸਾਧੂ ਸੰਤਾਂ ਨਾਲ ਮੈਂ ਆਉਂਦਾ ਜਾਂਦਾ ਰਹਿਣਾ, ਪੁਰਾਣੇ ਸਾਧੂ ਸੰਤਾਂ ਨੇ ਵੀ ਇਸ ਬਾਰੇ ਇਤਿਹਾਸ ਬਾਰੇ ਮੈਨੂੰ ਦੱਸਿਆ ਵੀ ਇਹ ਮੇਰੇ ਲਗਭਗ ਕਹਿਣ ਦਾ ਮਤਲਬ ਸਾਢੇ ਤਿੰਨ ਸੌ ਸਾਲ ਤੋਂ ਮੈਨੂੰ ਲੱਗਦਾ ਵੀ ਉੱਤੇ ਪੁਰਾਣੀ ਜਗ੍ਹਾ ਇਹ ਬੋਹੜ ਦਾ ਦਰਖਤ ਸਾਢੇ ਤਿੰਨ ਸੌ ਸਾਲ ਤੋਂ।
ਸਾਢੇ ਸਾਢੇ ਤਿੰਨ ਸਾਲ ਤੋਂ ਪੁਰਾਣੀ ਜਗ੍ਹਾ
ਤੇ ਹਾਂ, ਜਦੋਂ ਮੈਂ ਕਹਿਣ ਦਾ ਮਤਲਬ ਇਹ ਵੀ ਸੌ ਸੌ ਸਾਲ ਦੇ ਬੰਦਿਆਂ ਦਾ ਮੈਂ ਸੁਣ ਲਿਆ।
ਇਹ। ਜਦੋਂ ਫਿਰ ਇਹਨਾਂ ਨੇ ਉਹਨਾਂ ਨੇ ਇਹ ਦਰਖਤ ਲਿਆ ਕੇ ਲਾਇਆ ਇੱਥੇ, ਹੁਣ ਪਾਠ ਪੂਜਾ ਜਿਵੇਂ ਮਾਤਾ ਦੇ ਨਾਂ ਤੇ ਚੱਲਦੀ ਹੈ, ਇੱਥੇ ਕੀ ਚੜਾਵਾ ਜਾਂ ਕੀ ਸੁੱਖਾਂ ਪੂਰੀਆਂ ਹੁੰਦੀਆਂ?
ਹਾਂਜੀ, ਇਹ ਸੁੱਖਾ ਇਸ ਤਰ੍ਹਾਂ ਸੀਗਾ ਜੀ ਵੀ ਜਾਣੀ ਕਿ ਕਹਿਣ ਦਾ ਮਤਲਬ ਆ ਵੀ ਉਦੋਂ ਇੰਨੀ ਖੁੱਲੀ ਡੁੱਲੀ ਦਰਖਤ ਜਗ੍ਹਾ ਕੋਈ ਤਪੱਸਿਆ ਕਰਨ ਵਾਸਤੇ ਸਾਧੂ ਸੰਤ ਦੇ ਕੋਈ ਹੋਰ ਨਹੀਂ ਹੁੰਦੇ ਸੀ, ਇਹੋ ਜਿਹੀਆਂ ਜਗ੍ਹਾ ਹੁੰਦੀਆਂ ਸੀਗੀਆਂ।
ਠੀਕ ਹੈ, ਠੀਕ ਹੈ,
ਇੱਥੇ ਬਹਿ ਕੇ ਸਾਧੂ ਸੰਤਾਂ ਨੇ ਤਪੱਸਿਆ ਕਰੀ ਆ, ਭਜਨ ਪਾਠ ਪੂਜਾ ਕਰੀ ਆ। ਤੇ ਹੁਣ ਜਿਹੜਾ ਇਤਿਹਾਸ ਹੈ ਇਹਦਾ, ਹੁਣ ਇਹ ਆ ਵੀ ਸਾਡੇ ਆਪਣੇ ਬਾਬੇ ਪਰਮਾਨੰਦ ਜੀ ਹੁੰਦੇ ਸੀਗੇ, ਡੇਰਾ ਤੇ ਕਿਥੇ ਕੋਲ ਲਾਉਂਦੇ ਸੀ, ਉਹ ਚਮਾਸਾ ਕੱਟਣ ਹੁੰਦੇ ਇੱਥੇ ਸਾਉਣ ਦਾ ਮਹੀਨਾ, ਦੋ ਦੋ ਮਹੀਨੇ ਰਹਿੰਦੇ ਇੱਥੇ।
ਠੀਕ
ਤੇ ਉਹਨਾਂ ਨੇ ਕਿਹਾ ਸੀਗਾ ਬਾਬੇ ਨੇ, ਜਾਣੀ ਕਿ ਆਪਦਾ ਸਰੀਰ ਛੱਡਣ ਤੋਂ ਪਹਿਲਾਂ ਬਚਨ ਕਰਕੇ ਗਏ ਸੀ ਪਿੰਡ ਵਾਲਿਆਂ ਨੂੰ ਵੀ ਭਾਈ ਤੁਸੀਂ ਛੇ ਮਹੀਨੇ ਤੇ ਇੱਥੇ ਦੇਗ ਕਰਾ ਦਿਆ ਕਰੋ ਤੇ ਸਾਲ ਤੋਂ ਇੱਥੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾ ਦਿਆ ਕਰੋ, ਤੇ ਤੁਹਾਡੇ ਨਾ ਤਾਂ ਇੱਥੇ ਪਿੰਡ 'ਚ ਪਸ਼ੂ ਦਾ ਨੁਕਸਾਨ ਹੋਵੇ, ਨਾ ਕੋਈ ਤੁਹਾਡੀ ਫਸਲ ਦਾ ਨੁਕਸਾਨ ਹੋਵੇ, ਕੋਈ ਗੜਾ ਕਾਕੜਾ ਨਹੀਂ ਪੈਂਦਾ।
ਠੀਕ ਹੈ, ਅੱਛਾ ਜੀ। ਇਹ ਸੰਤਾਂ ਦੀ ਵਾਕ ਹੋਏ ਵੇ ਆ, ਵਾਕ ਹੋਏ ਵੇ
ਸੰਤਾਂ ਦੇ ਬਾਗ ਹੋਏ ਵਿਆ। ਹੁਣ ਇਹ ਉਦੋਂ ਤਾਂ ਦਰਖਤ ਇੱਕ ਲੱਗਿਆ ਸੀ, ਜਾਣੀ ਕਿ ਬਜ਼ੁਰਗ ਨੇ ਲਾਇਆ ਸੀ, ਉਦੋਂ ਬਾਅਦ ਦੋ ਦਰਖਤ ਹੋਰ ਲਾਤੇ, ਬੋਹੜ ਤੇ ਪਿੱਪਲ ਤੇ ਨਿੰਮ ਇਹਦੇ ਨਾਲ। ਉਦੋਂ ਬਾਅਦ ਸੰਤਾਂ ਨੇ ਇਹਦਾ ਨਾਂ ਰੱਖਤਾ ਤਰਵੈਣੀ।
ਪਿੱਪਲ ਦੇ ਨਾਮ ਸਰਪੰਚ ਉੱਥੋਂ ਨਾਂ ਟਿਕਿਆ, ਉੱਥੋਂ ਨਾਂ ਟਿਕਿਆ ਆ।
ਹਾਂ, ਉਹਦਾ ਉੱਥੋਂ ਨਾਂ ਟਿਕਿਆ ਇਹਦਾ ਤਰਵੈਣੀ।
ਵੀ ਜਿਹੜੀ ਇੱਥੇ ਇਹ ਸੇਵਾ ਮਾਤਾ ਦੀ ਚੱਲਦੀ ਆ ਇਹਦੇ ਤੇ।
ਹਾਂ, ਆ ਜਿਹੜੀ ਸਮਾਧ ਬਣੀ ਆ, ਇਹ ਐਂ ਆ ਵੀ ਇੱਥੇ ਸਾਧੂ ਉਹ ਰਹਿੰਦਾ ਹੁੰਦਾ, ਉਹਦੀ ਇੱਥੇ ਤਾਂ ਬਣੀ
ਠੀਕ ਹੈ ਜੀ। ਇੱਥੇ ਕੋਈ ਜਿਵੇਂ ਨੂਣ ਵੇਖਦੇ ਆ, ਬੌਂਕਰ ਵੇਖਦੇ ਆ ਵੀ ਇਹ ਪਿੰਡ ਦੇ।
ਇੱਥੇ। ਹਾਂ, ਕਹਿੰਦੇ ਆ ਜੀ ਇੱਥੇ ਜਿਹੜਾ ਨੂਨ ਤੇ ਬੌਂਕਰ ਦਾ ਇਤਿਹਾਸ ਆ ਵੀ ਉਹ ਜਿਹਦੇ ਕੋਈ ਫੋੜਾ ਫੈਂਸੀ ਹੁੰਦੀ ਆ ਜਾਂ ਕਿਸੇ ਦੇ ਕੋਈ ਖੁਰਕ ਖਰਕ ਜਾਂ ਕਿਵੇਂ ਕੁਛ ਕਹਿੰਦੇ ਖਾਰਸ, ਉਹ ਬੰਦਾ ਕਹਿੰਦੇ ਨੂਨ ਤੇ ਬੌਂਕਰ ਸੁੱਖ ਲੈਂਦਾ ਤੇ ਉਹ ਉਹਦੀ ਉਹਦੀ ਹਾਂ ਮਨੋਕਾਮਨਾ ਪੂਰੀ ਹੋ ਜਾਂਦੀ।
ਠੀਕ ਹੈ, ਤਾਂ ਉਹਦੀ ਤਮੰਨਾ ਪੂਰੀ ਹੁੰਦੀ ਹੈ ਵੀ ਨਾ ਪੂਰੀ ਹੁੰਦੀ ਹੈ ਮਨੋਕਾਮਨਾ ਕਹਿੰਦੇ।
ਹਾਂ, ਉਹ ਕੋਈ ਵੀ ਸੁੱਖ ਸੁੱਖ ਲੈ।
ਤੇ ਜਿਹੜਾ ਤੁਹਾਨੂੰ ਸੰਤਾਂ ਨੇ ਬਾਗ ਕੀਤਾ ਸੀਗਾ ਉਹਨਾਂ ਦੇ ਬਾਰੇ ਅਸੀਂ ਇੱਥੇ ਸੁਣਿਆ ਤੁਹਾਡੇ ਵੀ ਡੇਰੇ ਇੱਥੇ, ਇਹ ਡੇਰਾ ਇੱਥੇ ਹੀ ਹੈ ਕਿ ਇੱਕ ਡੇਰਾ ਅਲੱਗ ਵੀ ਹੈ?
ਇਹ ਅਲੱਗ ਵੀ ਆ ਡੇਰਾ, ਜਾਣੀ ਕਿ ਇੱਥੇ ਤਾਂ ਛਾਂ ਛੂੰ ਖੁੱਲੀ ਕਰਕੇ ਬਾਬੇ ਇੱਥੇ ਆ ਕੇ ਦਿਨੇ ਵਿਸ਼ਰਾਮ ਕਰਦੇ ਸੀ, ਤੇ ਡੇਰਾ ਉਹ ਨਾਲ ਆ ਇੱਥੇ, ਇਹਦੇ ਨਾਲ ਹੀ ਬਸ ਕਿੱਲਾ ਕੇ ਬਾੜ ਤੇ।
ਵੀ ਵਿਸ਼ਰਾਮ ਕਰਦੇ। ਇਹ ਫਿਰ ਜਿਹੜਾ ਤੁਹਾਡੇ ਇੱਥੇ ਹੁਣ ਪਾਠ ਹੁੰਦਾ, ਜਿਵੇਂ ਤੁਸੀਂ ਕਹਿੰਦੇ ਨਗਰ 'ਚ ਨਫੇ ਨੁਕਸਾਨ ਤੋਂ, ਪਸ਼ੂ ਤੋਂ, ਵੀ ਇਹ ਪਾਠ ਉਹ ਡੇਰੇ ਵੱਲੋਂ ਹੁੰਦਾ ਕਿ ਇੱਥੇ ਅਲੱਗ ਕਰਾਇਆ ਜਾਂਦਾ?
ਨਹੀਂ, ਇਹ ਡੇਰੇ ਦੇ ਹੁੰਦਾ ਤਾਂ ਥਰੂ ਹੈ ਜੀ ਬਾਬਿਆਂ ਦੇ, ਜਾਣੀ ਕਿ ਉੱਥੇ ਡੇਰੇ 'ਚ ਤਾਂ ਬਾਬੇ ਪਰਮਾਨੰਦ ਦੀ ਬਰਸ਼ੀ ਮਨਾਈ ਜਾਂਦੀ ਹੈ।
ਠੀਕ ਹੈ ਜੀ। ਬਰਛੀ ਬਣਾਈ ਜਾਂਦੀ ਹੈ।
ਉੱਥੇ ਦਾ ਸ੍ਰੀ ਅਖੰਡ ਪਾਠ ਸਾਹਿਬ ਬਾਬੇ ਪਰਮਾਨੰਦ ਦੀ ਬਰਸ਼ੀ ਦੇ ਮੁਤਾਬਕ ਹੁੰਦਾ।
ਠੀਕ ਹੈ ਜੀ।
ਇੱਥੇ ਹੁੰਦਾ ਪਿੰਡ ਦੀ ਸੁੱਖ ਸ਼ਾਂਤੀ ਨਗਰ ਖੇੜੇ ਵੱਲੋਂ।
ਨਗਰ ਖੇੜੇ ਦਾ, ਨਗਰ ਖੇੜੇ ਦਾ। ਠੀਕ ਹੈ ਜੀ। ਬਾਕੀ ਆਹ ਕੈਮਰਾਮੈਨ ਨੂੰ ਕਹਿ ਕੇ ਸਾਰੇ ਆਪਣਾ
ਹਾਂ, ਇਹ ਜਾਣੀ ਕਿ ਅੱਜ ਦੇ ਜਿਹੜਾ ਜ਼ਮਾਨਾ ਹੈ, ਮੈਂ ਕਹਿ ਸਕਦਾ ਵੀ ਅੱਜ ਦੇ ਜ਼ਮਾਨੇ ਦੇ ਮੁਤਾਬਕ ਇਹ ਉਦੋਂ ਬਜ਼ੁਰਗਾਂ ਦਾ ਇੱਕ ਤਰ੍ਹਾਂ ਦਾ ਏਸੀ ਵਾਲਾ ਕਮਰਾ ਸੀ ਇਹ।
ਹਾਂ ਵੀ
ਪਹਿਲਾਂ ਮੈਂ ਸੁਣਦਾ ਪੁਰਾਣੇ ਬਜ਼ੁਰਗਾਂ ਤੋਂ ਇਤਿਹਾਸ ਸੁਣਦਾ ਰਿਹਾ, ਇੱਥੇ ਸਾਡੇ ਪੁਰਾਣੇ ਬਾਬੇ ਮਣੀ ਵਰਗੇ ਸੀਗੇ ਪੁਰਾਣੇ, ਜਾਣੀ ਕਿ ਇੱਥੇ ਬਾਬੇ ਨਿਹੰਗ ਵਰਗੇ, ਬਖਤੌਰ ਵਰਗੇ, ਕਿੰਨੇ ਮੈਂ ਬਜ਼ੁਰਗ ਗਿਣਾਦਾ ਵੀ ਜਿਨ੍ਹਾਂ ਦੀਆਂ ਮੈਂ ਮਾੜੀਆਂ ਗੱਲਾਂ ਸੁਣੀਆਂ। ਉਹ ਕਹਿੰਦੇ ਵੀ ਉਦੋਂ ਜ਼ਮਾਨੇ 'ਚ ਚਾਰ ਵਜੇ ਹਲ ਵਾਹੁਣ ਜਾਂਦੇ ਸੀ ਤੜਕੇ ਉੱਠ ਕੇ ਸਿੱਧਿਆਂ ਬਜ਼ੁਰਗ, ਤੇ ਖੇਤਾਂ 'ਚ ਕਹਿੰਦੇ ਲੋ ਹੁੰਦੀ ਸੀ ਉਹ ਉਸ ਜ਼ਮਾਨੇ 'ਚ ਬਹੁਤ ਚੱਲਦੀ ਹੁੰਦੀ ਸੀ ਲੋ।
ਲੋ ਬਹੁਤ ਚੱਲਦੀ ਸੀ ਉਦੋਂ।
ਤੇ ਉਦੋਂ ਫਿਰ ਹਲ ਛੱਡ ਕੇ ਦੁਪਹਿਰੇ ਪਸ਼ੂਆਂ ਨੂੰ ਲਿਆ ਕੇ ਇੱਥੇ ਨਾਲੇ ਤਾਂ ਆਪ ਦੁਪਹਿਰਾ ਕੱਟਦੇ ਤੇ ਨਾਲੇ ਪਸ਼ੂਆਂ ਨੂੰ ਕਟਾਉਂਦੇ।
ਵੀ ਜਿਵੇਂ ਤੁਸੀਂ ਦੱਸਿਆ ਸੀ ਇਹ ਕਿੰਨੀ ਪੁਰਾਣੀ ਜਗ੍ਹਾ ਦੱਸੀ ਸੀ, ਤਿੰਨ ਸਾਢੇ ਤਿੰਨ ਸੌ, ਵੀ ਉਦੋਂ ਤਾਂ ਕੋਈ ਐਸੀ ਸਹੂਲਤ ਹੀ ਹੈ ਨਹੀਂ ਸੀ ਨਾ,
ਤਿੰਨ ਸਾਢੇ ਤਿੰਨ ਸੌ ਸਾਲ ਤੋਂ ਉੱਤੇ ਹੈ ਉਹ ਪੱਖੇ
ਹੂੰ। ਨਾ ਬਿਜਲੀ ਸੀ ਨਾ ਕੋਈ ਪੱਖਾ
ਸਹੂਲਤ ਹੀ ਹੈ ਨਹੀਂ ਸੀ।
ਸਹੂਲਤ ਹੀ ਹੈ ਨਹੀਂ ਸੀ
ਸੀ,
ਹਾਂ ਵੀ ਹਾਂ
ਪੱਖੇ ਦੀ, ਨਾ ਕੋਈ ਏਸੀ
ਇੱਥੇ ਆਰਾਮ
ਵੀ ਇਹ ਚੀਜ਼ ਦਾ
ਦੀ।
ਕਰਦੇ ਸੀ ਇੱਥੇ ਦੁਪਹਿਰੇ ਆ ਕੇ।
ਲੋਕ ਆਨੰਦ ਮਾਣਦੇ ਸੀਗੇ।
ਆਨੰਦ ਮਾਣਦੇ ਇੱਥੇ ਆ ਕੇ। ਮੈਂ ਮੇਰਾ ਮੈਂ ਸੁਣਿਆ ਜਿਹੜਾ ਪੁਰਾਣੇ ਬਜ਼ੁਰਗਾਂ ਤੋਂ, ਉਹ ਕਹਿੰਦੇ ਵੀ ਦੋ ਦੋ ਸੌ ਮੰਜਾ ਇੱਥੇ ਹੁੰਦਾ ਸੀਗਾ, ਦੋ ਦੋ ਸੌ ਬੰਦਾ ਆ ਕੇ ਦੁਪਹਿਰਾ ਕੱਟ ਕੇ ਇੱਥੇ ਪਿਆ ਰਹਿੰਦਾ। ਕਿਉਂ ਇੱਕ ਤਾਂ ਇਹਦਾ ਸੀ ਇੱਥੇ ਨਲਕਾ ਲੱਗਿਆ, ਪਾਣੀ ਦੀ ਸਹੂਲਤ ਬਹੁਤ ਚੰਗੀ ਸੀ, ਚਾਰ ਚੁਫੇਰੇ ਛੱਪੜ ਸੀ, ਇੱਧਰਲੇ ਪਾਸੇ ਮੰਨ ਕੇ ਚਲੋ ਬਾਅਦ ਚ ਵਾਟਰ ਬਾਕਸ ਬਣ ਗਿਆ, ਤੇ ਪਾਣੀ ਪੂਣੀ ਪਸ਼ੂਆਂ ਨੂੰ ਪੀਣ ਨੂੰ ਢਾਬ ਇਹ ਪਾਣੀ ਦੀ ਵਧੀਆ ਸੀ।
ਇੱਕ ਇਸ ਦੇ ਮੰਨ ਕੇ ਜਿਵੇਂ ਤੁਸੀਂ ਕਹਿੰਦੇ ਵੀ ਤਿੰਨ ਦਰਖਤ ਲੱਗੇ ਸੀ, ਇਹਦੇ ਨਾਲ ਵੀ ਤੁਸੀਂ ਜਿਵੇਂ ਡੇਰਾ ਡੇਰਾ ਜੋੜਤਾ ਵੀ ਆਪਾਂ ਡੇਰੇ ਦਾ ਵੀ ਪਾਠ ਵੀ ਇੱਥੇ ਕਰਵਾਇਆ ਜਾਂਦਾ ਗਾ ਪਿੰਡ ਵੱਲੋਂ, ਇਧਰੋਂ ਮਾਤਾ ਦੀ ਵੀ ਇੱਥੇ ਚੱਲਦੀ ਆ, ਚੜਾਵਾ ਚੜ੍ਹਦਾ, ਚਲੋ ਕੋਈ ਸੁੱਖ ਪੂਰੀ ਹੁੰਦੀ ਆ।
ਹਾਂ, ਪਿੰਡ ਵੱਲੋਂ। ਹੂੰ
ਇੱਕ ਨਾਲ ਸੁਣਿਆ ਸਕੂਲ ਕਿਹੜਾ ਆ ਗਿਆ ਇਹਦੇ ਨਾਲ? ਸਕੂਲ ਸੁਣਿਆ ਸੀ।
ਸਕੂਲ ਇੱਥੇ ਪਹਿਲਾਂ ਤਾਂ ਸੀਗਾ ਜੀ ਹਾਈ ਸਕੂਲ ਹੀ, ਹੁਣ ਜਾਣੀ ਕਿ ਹਾਈ ਸਕੂਲ ਬਾਹਰ ਚਲਾ ਗਿਆ, ਉਹ ਅਪਗ੍ਰੇਡ ਹੋ ਗਿਆ ਤੇ ਹੁਣ ਐਲਮੈਂਟਰੀ ਸਕੂਲ ਰਹਿ ਗਿਆ, ਪ੍ਰਾਇਮਰੀ ਸਕੂਲ ਜਿਵੇਂ ਆਪਾਂ ਅੱਠ ਤੱਕ ਕਹਿ ਸਕਦੇ ਹਾਂ, ਨਾਲ ਹੀ ਆ। ਪਹਿਲਾਂ ਤਾਂ ਵਿੱਚੇ ਰਲਿਆ ਸੀਗਾ ਵੀ ਜਵਾਕ ਜਾਣੀ ਕਿ ਮੈਂ ਕਹਿੰਦਾ ਭਾਵ ਵੀ ਆਹ ਜਗ੍ਹਾ 'ਚ ਇੱਥੇ ਕਲਾਸ ਲੱਗਦੀ ਰਹੀ ਹੈ, ਮੈਂ ਪੜ੍ਹਦਾ ਰਿਹਾ ਇੱਥੇ ਬਹਿ ਕੇ ਤੱਪੜਾਂ ਤੇ,
ਅੱਛਾ, ਇੱਥੇ ਬੈਠ ਕੇ ਵੀ ਉਦੋਂ ਸਕੂਲ ਦਾ ਇੱਧਰ ਤੱਕ ਸੀਗਾ।
ਇੱਧਰ ਤੱਕ ਇੱਥੇ ਤੱਕ ਛਾਂ ਦਾ। ਉਦੋਂ ਹੁਣ ਤਾਂ ਸਹੂਲਤ ਹੀ ਨਹੀਂ ਸੀ ਨਾ ਪੱਖਿਆਂ ਦੀ, ਮੇਰਾ ਕਹਿਣ ਦਾ ਮਤਲਬ ਕਮਰਿਆਂ 'ਚ ਤਾਂ ਜੇ ਬਹਾਉਂਦੇ ਸੀ ਜਵਾਕਾਂ ਨੂੰ ਤਾਂ ਗਰਮੈਸ਼ ਸੀ। ਤੇ ਇੱਥੇ ਇੱਕ ਕਲਾਸ ਇੱਥੇ ਲੱਗਦੀ ਸੀ, ਇੱਕ ਕਲਾਸ ਇੱਧਰ ਲੱਗਦੀ, ਪੰਜ ਕਲਾਸਾਂ ਪ੍ਰਾਇਮਰੀ ਸਕੂਲ ਦੀਆਂ ਇੱਥੇ ਲੱਗਦੀਆਂ ਹੁੰਦੀਆਂ।
ਠੀਕ ਹੈ ਜੀ,
ਇੱਕ ਕਮਰਾ ਹੁੰਦਾ ਸੀ ਇੱਥੇ ਜਿਹੜਾ ਜਿੱਥੇ ਅਖੰਡ ਪਾਠ ਸਾਹਿਬ ਕਰਾਉਂਦੇ ਸੀ ਪੁਰਾਣਾ, ਉਹ ਸਕੂਲ ਨੂੰ ਵਰਤਣ ਵਾਸਤੇ ਦਿੱਤਾ ਹੁੰਦਾ ਸੀ।
ਠੀਕ ਹੈ,
ਉਹਦੇ 'ਚ ਸਕੂਲ ਦਾ, ਪ੍ਰਾਇਮਰੀ ਸਕੂਲ ਦਾ ਜਾਣੀ ਕਿ ਕਾਗਜ਼ ਪੱਤਰ ਜਾਂ ਕੋਈ ਦਫ਼ਤਰੀ ਸਮਾਨ ਪਿਆ ਹੁੰਦਾ। ਬਾਕੀ ਅਸੀਂ ਇੱਥੇ ਬੋਰੀਆਂ ਤੇ ਮੰਨ ਲਓ ਤੱਪੜਾਂ ਤੇ ਬਹਿ ਕੇ ਇੱਥੇ ਪੜ੍ਹਦੇ ਰਹੇ।
ਠੀਕ ਹੈ ਜੀ। ਯਾਨੀ ਕਿ ਫਿਰ ਬਹੁਤ ਹੀ ਸ਼ਕਤੀ ਵਾਲੀ ਜਗ੍ਹਾ ਮੰਨੀ ਆ।
ਹਾਂਜੀ ਹਾਂਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਅੱਜ ਵੀ ਮੈਂ ਕਹਿ ਸਕਦਾ ਵੀ ਮੈਂ ਇਹ ਕਹਿ ਸਕਦਾ ਵੀ ਮਾਲਵੇ 'ਚ ਤਾਂ ਮੈਨੂੰ ਨੇੜੇ ਤੇੜੇ, ਮਾਲਵੇ 'ਚ ਕੀ ਮੈਨੂੰ ਲੱਗਦਾ ਵੀ ਸਾਰੇ ਪੰਜਾਬ 'ਚ ਏਡੀ ਜਗ੍ਹਾ ਏਡਾ ਦਰਖਤ ਕਿਤੇ ਹੋਣਾ ਨਹੀਂ ਹੋਣਾ ਹਜੇ ਤੱਕ ਵੀ।
ਠੀਕ ਹੈ ਜੀ।
ਮੇਰੀ ਤਾਂ ਮੈਂ ਤਾਂ ਬਹੁਤ ਘੁੰਮਿਆ ਵੀ ਮੇਰੀ ਨਿਗਾਹ 'ਚ ਤਾਂ ਕਿਤੇ ਆਇਆ ਨਹੀਂ।
ਜਿਹੜਾ ਡੇਰਾ ਇੱਥੋਂ ਡੇਰਾ ਨੇੜੇ ਪੈ ਜਾਂਦਾ, ਡੇਰੇ ਦੇ ਦਰਸ਼ਨ ਕਰਾ ਸਕਦੇ ਹੋ?
ਨੇੜੇ ਪੈ ਜਾਂਦੇ ਇੱਥੋਂ ਨਾਲੇ ਕਿੱਲਾ ਕੁ ਬਾਅਦ ਕਰਾ ਸਕਦੇ ਜੀ।
ਠੀਕ ਠੀਕ ਹੈ ਜੀ, ਆਪਾਂ ਡੇਰੇ ਦੇ ਦਰਸ਼ਨ ਕਰਨੇ ਆ।
ਚਲੋ ਹੁਣ ਆਪਾਂ ਤੁਹਾਨੂੰ ਡੇਰਾ ਦਿਖਾ ਦਿੰਦੇ, ਡੇਰੇ ਦੇ ਇਤਿਹਾਸ ਬਾਰੇ।
ਕੈਮਰਾਮੈਨ ਨੂੰ ਕਹਿ ਦਿਓ।
ਬਾਅਦ ਚ ਕੱਟ ਕੇ ਬਣਾ ਲਾਂਗੇ, ਤੇਰਾ ਸ਼ਾਟ ਲੈ ਲਈ ਨਾ ਕੱਟ ਕੇ ਮੁਕਾ ਲਈ।
ਆਹ ਬੋਰਡ ਵੀ ਵਿੱਚ ਬਾਹਰ, ਆਹ ਬੋਰਡ ਬਹੁਤ ਬਾਹਰ ਗਿਆ, ਡੇਰਾ ਤਾਂ ਇਹਨੇ ਰੋਕ ਲਿਆ। ਮੇਰੇ ਵੇਖਣ ਚ ਆਹ ਬੋਰਡ ਜਮਾ ਹੀ ਨਹੀਂ ਸੀਗਾ, ਥੋੜਾ ਜਿਹਾ ਸੀ ਆਪਣਾ। ਚਲੋ ਜੀ, ਡੇਰੇ ਮੱਥਾ ਟੇਕ ਲਈਏ। ਗੱਲਾਂ ਵੀ ਅੱਛਾ, ਆਪਣਾ ਬਿੰਦਰ ਸਾਹਿਬ ਜੀ, ਵੀ ਆਹ ਧੂਣਾ ਇਹ ਉੱਥੋਂ ਆਪਣਾ ਪਰਮਾਨੰਦ ਦੇ।
ਹਾਂਜੀ, ਇੱਥੇ ਮੰਨ ਕੇ ਚੱਲੋ ਜੀ ਬਾਬੇ ਪਰਮਾਨੰਦ ਜੀ ਨੇ ਇਸ ਧੂਣੇ ਤੇ ਬਹਿ ਕੇ ਛੱਪਰੀ ਥੱਲੇ ਬਣ ਥੱਲੇ ਹੁੰਦਾ ਸੀ, ਹੁਣ ਤਾਂ ਚਲੋ ਇਹ ਇਹਦੀ ਚੇਂਜ ਕਰਤਾ। ਤੇ ਇੱਥੇ ਮੰਨ ਕੇ ਚਲੋ ਉਹਨਾਂ ਨੇ ਤਪੱਸਿਆ ਕਰੀ ਹੋਈ ਹੈ ਸੰਤਾਂ ਨੇ। ਬਾਬਾ ਅਮਰਦਾਸ ਸੀਗੇ ਜਿਹੜੇ ਮਲੋਟ ਜਿਹਨਾਂ ਦਾ ਡੇਰਾ, ਉਹਨਾਂ ਨੇ ਇੱਥੇ ਜਲਧਾਰਾ ਕਰਾਇਆ, ਜਲਧਾਰਾ ਕਰਾਇਆ।
ਅੱਛਾ, ਉਹ ਇੱਥੇ ਜਲਦਾ ਰੱਖਦੇ ਨੇ।
ਆਹ ਜਿਹੜਾ ਮਹੀਨਾ ਆ ਗਿਆ ਪੋਹ ਦਾ, ਪੋਹ ਦੇ ਮਹੀਨੇ 'ਚ ਉਹਨਾਂ ਨੇ ਜਲਧਾਰਾ ਕਰਿਆ ਸੀ। ਇਹ ਬਾਬਾ ਪਰਮਾਨੰਦ ਜੀ ਦੀ ਸਮਾਧ ਬਣੀ ਆ।
ਅੱਛਾ ਜੀ, ਇਹ ਪਰਮਾਨੰਦ ਦੀ ਸਭਾ ਦਾ
ਹਾਂ, ਇਹ ਜਾਣੀ ਕਿ ਇਹਦਾ ਪਰਮਾਨੰਦ ਬਾਬਿਆਂ ਦੀ ਸਮਾਧ ਦਾ ਹੀ ਬਹੁਤ ਇਤਿਹਾਸ ਆ ਵੱਡਾ, ਵੀ ਜਿਹਨੇ ਉਹਨਾਂ ਨੇ ਜਿਹੜਾ ਸਰੀਰ ਦਾ ਛੱਡਿਆ ਸੀ ਉਧਰ ਜਖੇਪਲਾ ਆਪਣੇ ਡੇਰੇ ਬੰਨੇ,
ਦੱਸ ਦਿਓ ਇਹਦੇ ਬਾਰੇ ਵੀ ਦੱਸੋ। ਕਿ ਜਹੇਪਲ ਡੇਰੇ ਤੇ
ਜੇ ਜਿਹੜਾ ਮੇਨ ਜਗ੍ਹਾ ਬਾਬਾ ਜਖੇਪਲਾ ਡੇਰਾ ਗਾ ਭੁੱਠੇ ਵਾਲਾ।
ਤੇ ਵਾਲਾ।
ਪਰ ਲੇਕਿਨ ਗੱਲ ਕੀ ਆਪਣੇ ਪਿੰਡ ਤੇ ਇਸ ਤੇ ਇੰਨੀ ਕਿਰਪਾ ਸੀ ਬਾਬੇ ਪਰਮਾਨੰਦ ਦੀ, ਕਿ ਇਹ ਬਾਬਾ ਝੜੀ ਦਾਸ ਇਹ ਆਪਣੇ ਪਿੰਡ ਤੇ ਉਹਨਾਂ ਦੇ ਹੋਇਆ ਸਮਾਰ ਕੇ ਦਿਖਾ ਦਿਓ ਜੀ ਅੱਗੇ ਹੋ ਕੇ, ਉਹਨਾਂ ਦੀ ਸਮਾਧ ਹੈ ਇਹ ਬਾਬਾ ਝੜੀ ਦਾਸ ਦੀ। ਇਹ ਵੀ ਬਹੁਤ ਪੁੱਜੇ ਹੋਏ ਸਾਧੂ ਸੀ, ਇਹਨਾਂ ਦੇ ਬਚਨ ਵੀ ਪੂਰੇ ਹੁੰਦੇ ਸੀ। ਜੋ ਇਹ ਮੰਨ ਲਓ ਵੀ ਜ਼ਬਾਨ ਤੋਂ ਬਾਹਰ ਹੁੰਦੇ ਸੀਗੇ ਉਹ ਪੂਰਾ ਹੋ ਜਾਂਦਾ ਸੀਗਾ। ਇਹ ਬਾਬੇ ਪਰਮਾਨੰਦ ਦੀ ਸਮਾਧ ਬਣਾਉਣ ਵੇਲੇ ਜਦੋਂ ਰੌਲਾ ਪੈ ਗਿਆ ਸੀ ਸੌ ਪਿੰਡ ਦਾ,
ਅੱਛਾ ਜੀ।
ਜੀ।
ਉਹ ਹਰ ਇੱਕ ਪਿੰਡ ਕਹਿੰਦੇ ਸਾਡੇ ਪਿੰਡ ਬਣਾਓ ਜੀ, ਸਾਡੇ ਪਿੰਡ ਇਹ ਸਮਾਧ ਬਣਾਉਣਾ।
ਅੱਛਾ, ਜਗ੍ਹਾ ਬਣਾਉਣ ਦਾ
ਫਿਰ ਪਰਚੀਆਂ ਪਾਈਆਂ ਸੀ, ਕਹਿੰਦੇ ਵੀ ਤੇ ਆਪਣੇ ਪਿੰਡ ਦੀ ਪਰਚੀ ਨਿਕਲੀ ਹੋਈ ਇੱਕ ਤੇ ਉਹਨੇ ਬਣਾਉਣੀ। ਹੁਣ ਦੋ ਥਾਂ ਹੀ ਬਣੀ, ਇੱਕ ਤਾਂ ਪਰਚੀ 'ਚ ਨਿਕਲੀ ਵੀ ਫੇਰ ਬਣੀ ਆ ਇਹ।
ਇਹ ਪਰਚੀ ਚ ਨਿਕਲੀ ਵੀ ਹੈ, ਫੇਰ ਸਮਾਧ ਇੱਥੇ ਬਣੀ।
ਆਪਾਂ ਨੂੰ ਇੱਕ ਤਾਂ ਇੱਥੇ ਆਪਣੇ ਪਿੰਡ ਨੂੰ ਮਿਲੇ ਤੇ ਉਹਨੇ ਨੂੰ ਜੀ, ਇੱਕ ਜਖੇਪਲ ਬਣੀ ਹੋਈ ਬਾਬਾ ਜੀ, ਦੋ ਥਾਂ ਚਮਾਸਾ ਕੱਢਦੇ ਸੀ ਬਾਬੇ।
ਹਾਂਜੀ ਬਾਈ, ਇਹ ਦੋ ਥਾਂ। ਠੀਕ ਹੈ ਜੀ।
ਇਹਨੂੰ ਚਲਾ ਕੌਣ ਰਿਹਾ ਸੀਗਾ?
ਇਹਨੂੰ ਚਲਾਉਣ ਵਾਸਤੇ ਜੀ ਡੇਰੇ ਦੀ ਜਿਹੜਾ ਜਦੋਂ ਸਮਾਧ ਬਣੀ ਉਦੋਂ ਇਹ ਆਏ ਸੀ ਆ ਦਿਖਾਣਾ ਬਾਬਾ ਭਗਤ ਰਾਮ ਬਾਬਿਆਂ ਦਾ ਉਹ ਇਹ ਬਾਬਾ ਭਗਤ ਰਾਮ ਜੀ ਬਾਬਿਆਂ ਦਾ ਲਾਂਗਰੀ ਹੁੰਦਾ ਭੰਡਾਰੇ।
ਅੱਛਾ ਜੀ, ਇਹ ਬਾਤ
ਇਹ ਇਹ ਬਾਬਾ ਜੀ, ਇਹ ਬਾਬਾ ਭਗਤ ਰਾਮ,
ਠੀਕ ਹੈ ਜੀ।
ਇਹ ਬਾਬਿਆਂ ਦਾ ਲਾਂਗਰੀ ਹੁੰਦਾ ਸੀ ਭੰਡਾਰੀ ਜਾਣੀ ਕਿ।
ਠੀਕ ਹੈ ਜੀ।
ਇਹ ਸੀਗੇ ਬਾਬਾ ਕਿਸ਼ਨ ਦਾਸ ਜੀ, ਬਾਬਾ ਪਰਮਾਨੰਦ ਜੀ ਤੋਂ ਬਾਅਦ ਗੱਦੀ ਨਸ਼ੀਨ ਬਾਬਾ ਕਿਸ਼ਨ ਦਾਸ ਜੀ।
ਠੀਕ।
ਮੁੜ ਕੇ ਇਹਨਾਂ ਨੂੰ ਗੱਦੀ ਸੰਭਾਈ ਗਈ ਸੀ ਬਾਬਾ ਪਰਮਾਨੰਦ ਤੋਂ ਬਾਅਦ। ਫਿਰ ਬਾਬਾ ਕਿਸ਼ਨ ਦਾਸ ਜੀ ਨੇ ਫਿਰ ਇਸ ਡੇਰੇ ਦੀ ਜਿਹੜੀ ਸੇਵਾ ਸੰਭਾਲ ਦਾ ਪ੍ਰਬੰਧ ਦਾ ਜਿਹੜਾ ਇਹ ਸਾਰਾ ਇਹ ਬਾਬਾ ਭਗਤ ਰਾਮ ਨੂੰ ਸੰਭਾਲਿਆ।
ਠੀਕ ਹੈ ਜੀ। ਇਹ ਜੀ ਇੱਕ ਤੁਹਾਨੂੰ ਅਸੀਂ ਐਂ ਪੁੱਛਣਾ ਵੀ ਹੁਣ ਇਸ ਟਾਈਮ ਕੋਈ ਸੇਵਾਦਾਰ ਇੱਥੇ?
ਹੁਣ ਇੱਥੇ ਇੱਕ ਸਾਧੂ ਰਹਿੰਦਾ ਆਪਣੇ ਬਜ਼ੁਰਗ ਜੀ, ਤੇ ਜਾਣੀ ਕਿ ਹੈ ਬਜ਼ੁਰਗ, ਉਹ ਆਪਣਾ ਇਹਦੀ ਦੇਖ ਰੇਖ ਕਰਦੇ ਆ ਡੇਰੇ ਦੀ।
ਉਹ ਤਾਂ ਦੇਖ ਰੇਖ ਕਰਦੇ ਆ, ਜਿਹੜੇ ਕੋਈ ਇਸ ਡੇਰੇ ਦੇ ਅਮ, ਵੱਡੇ ਸੰਤ ਆਉਂਦੇ ਆ ਹੁਣ, ਉਹ ਕਿੱਥੋਂ ਆਉਂਦੇ ਆ, ਕਿਹੜੇ ਆਉਂਦੇ ਆ ਹੁਣ?
ਉਹ ਹੁਣ ਆਉਂਦੇ ਹੀ ਆਪਣੇ ਹੈਗੇ ਜੀ ਜਿਹੜੇ ਗੱਦੀ ਦੇ ਮਹੰਤ ਆ ਜੀ, ਡੇਰਾ ਜਖੇਪਲ ਥੇ ਵਾਲੇ ਤੇ ਬਾਬਾ ਰਤਨ ਦਾਸ ਜੀ ਸੰਤ, ਉਹਨਾਂ ਦੀ ਇਹ ਛਤਰ ਥੱਲੇ ਸਾਰਾ ਕੁਝ ਹੁੰਦਾ ਗਾ, ਉਹਨਾਂ ਦੀ ਇਹ ਐਂਡਰ ਹੈਗਾ ਡੇਰਾ।
ਹਾਂਜੀ ਹਾਂਜੀ, ਬਾਬਾ ਰਤਨ ਦਾਸ ਜੀ। ਠੀਕ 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 ਹੈ ਜੀ।
ਜੋ ਕੁਝ ਉਹ ਕਰਨਗੇ, ਜੇ ਜੇ ਸਾਧੂ ਬਿਠਾਉਣਾ ਉਹਨਾਂ ਨੇ ਬਿਠਾਉਣਾ, ਜੇ ਕਿਸੇ ਕੁਝ ਵੀ ਕਰਨਾ ਪ੍ਰੋਗਰਾਮ ਉਹੀ ਕਰਾਉਂਦੇ।
ਹਾਂ, ਉਹੀ ਪਾਠ। ਅੱਛਾ, ਇੱਕ ਪਾਠ ਜਿਹੜਾ ਤੁਸੀਂ ਦੱਸਿਆ ਸੀ ਵੀ ਇੱਥੇ ਹੁੰਦਾ, ਉਧਰ ਪਿੰਡ ਵਾਲੇ ਕਰਵਾਉਂਦੇ ਆ
ਇੱਥੇ ਜਿਹੜਾ ਪਾਠ ਹੁੰਦਾ ਜੀ, ਇੱਥੇ ਹੁੰਦਾ ਬਾਬੇ ਪਰਮਾਨੰਦ ਦੀ ਬਰਸੀ ਦਾ।
ਬਰਸ਼ੀ ਦਾ।
ਇੱਥੇ ਪੰਜ ਫੱਗਣ ਨੂੰ ਪ੍ਰਕਾਸ਼ ਹੁੰਦਾ ਤੇ ਬਾਬੇ ਪਰਮਾਨੰਦ ਦੀ ਬਰਸੀ ਦਾ ਹੀ ਪਾਠ ਹੁੰਦਾ ਇੱਥੇ।
ਠੀਕ।
ਉੱਥੇ ਜਿਹੜਾ ਹੁੰਦਾ ਉੱਥੇ ਪਿੰਡ ਦੀ, ਜਿਵੇਂ ਕਿ ਤੁਹਾਨੂੰ ਦੱਸਿਆ ਸੀਗਾ ਤ੍ਰਿਵੇਣੀ ਚ, ਉਸੇ ਪਿੰਡ ਦੀ ਫਸਲਬਾੜੀ ਵਾਸਤੇ ਸੁੱਖ ਹੁੰਦਾ।
ਹਾਂਜੀ। ਇਹ ਜੇ ਤੁਹਾਨੂੰ ਪਤਾ ਹੋਵੇ ਕੁਛ ਵੀ ਇਸ ਕੋਈ ਡੇਰੇ ਦੇ ਨਾਂ ਤੇ ਕੋਈ ਥੋੜੀ ਘਣੀ ਜ਼ਮੀਨ ਜਾਂ ਕੁਛ ਹੋਰ ਹੈ
ਪਰ ਥੋੜੀ ਜਿਹੀ ਹੈਗੀ ਪੰਜ ਛੇ ਕਨਾਲਾਂ ਪੈਲੀ ਬਸ, ਬਾਹਲਾ ਨਹੀਂ।
ਵੀ ਉਹ ਉਹਦਾ ਵੀ ਫਿਰ ਕੀ ਫਿਰ
ਉਹ ਤਾਂ ਹੀ ਬਸ ਇੱਥੇ ਹੀ ਮਣ ਕੇ ਜੀ ਠੇਕੇ ਤੇ ਦੇ ਕੇ ਤੇ ਡੇਰੇ ਦੇ ਉੱਤੇ ਬਸ ਦੇਖਭਾਲ ਤੇ ਲੱਗ ਜਾਂਦਾ।
ਦੇਖਭਾਲ ਤੇ ਰੁਪਈਏ ਲਾਏ। ਠੀਕ ਹੈ,
ਜਿਵੇਂ ਹੁਣ ਕੋਈ ਰੰਗ ਰੋਗਨ ਕਰਾਦਾ ਜਾਂ ਕੋਈ ਹੋਰ ਕਿਸੇ ਕੰਮ ਤੇ ਲਾ ਦਿੰਦੇ।
ਠੀਕ ਹੈ, ਠੀਕ ਹੈ।